ਇਹ ਤੁਹਾਡੇ ਸਾਹਮਣੇ ਤਸਵੀਰਾਂ Punjab ਦੇ ਦੋ ਵੱਖ-ਵੱਖ ਇਲਾਕਿਆਂ ਮਲੌਟ ਤੇ Barnala ਦੀਆਂ ਨੇ, ਜਿੱਥੇ ਕਿਸਾਨਾਂ ਦੀਆਂ ਸੌ ਸੌ ਏਕੜ ਦੇ ਕਰੀਬ ਖੜੀਆਂ ਫਸਲਾਂ ਦੇਖਦੇ ਹੀ ਦੇਖਦੇ ਸੜ ਕੇ ਸਵਾਹ ਹੋ ਗਈਆਂ। ਤੁਸੀਂ ਇਹ ਤਸਵੀਰਾਂ 'ਚ ਸੜੀਆਂ ਫਸਲਾਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਮਲੌਟ ਦੇ ਪਿੰਡ ਭੂੰਦੜ ਤੇ ਤਾਮਕੋਟ 'ਚ ਕਿਸਾਨਾਂ ਦੀ ਕਰੀਬ ਸੌ ਏਕੜ ਖੜੀ ਫਸਲ ਅੱਗ ਦੀ ਭੇਟ ਚੜ੍ਹ ਗਈ, ਉੱਥੇ ਦੂਜੇ ਪਾਸੇ Barnala ਦੇ ਜੋਧਪੁਰ ਤੇ ਖੜੀ ਕਲਾ ਪਿੰਡ 'ਚ ਕਿਸਾਨਾਂ ਦੀ ਸੌ ਏਕੜ ਦੇ ਹੀ ਕਰੀਬ ਫਸਲ ਤੇ ਨਾਲੀ ਸੜ ਕੇ ਸਵਾਹ ਹੋ ਗਈ। ਕਿਸਾਨ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਬਸ ਸੜਦੇ ਦੇਖਦੇ ਰਹਿ ਗਏ, ਜਿੱਥੇ ਉਹਨਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਤੇ fire brigade ਦੀਆਂ ਗੱਡੀਆਂ ਨੇ ਜਦੋਂ ਤੱਕ ਆ ਕੇ ਅੱਗ ਤੇ ਕਾਬੂ ਪਾਇਆ, ਉਦੋਂ ਤੱਕ ਫਸਲਾਂ ਰਾਖ 'ਚ ਬਦਲ ਚੁੱਕੀਆਂ ਸਨ।
ਇਹ ਪਤਾ ਹੀ ਨਹੀਂ ਲੱਗਿਆ ਜੀ ਵੀ ਕਿਵੇਂ ਆਈ ਹੈ। ਜਦੋਂ ਬੰਦੇ ਨੂੰ ਰੋਕੇ ਹਾਕੇ ਦਿੱਤੇ, ਉਦੋਂ ਉਹਨਾਂ ਨੇ ਆਖਿਆ ਵੀ ਅੱਗ ਲੱਗ ਗਈ ਪਿੰਡ ਦੇ ਵਿੱਚ, ਸਾਰੇ ਚੱਲ ਪਏ।
ਹਾਂਜੀ,
ਜਿਹੜੇ ਫਾਇਰ ਗ੍ਰੇਟ ਵਾਲੇ ਸੀ ਇਹ ਲੇਟ ਆਏ, ਇਹ ਬੰਦਿਆਂ ਨੇ ਉਹਨੂੰ ਕਾਬੂ ਅੱਗ ਤੇ ਪਾ ਲਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੋ ਗਿਆ ਹੁਣ ਨਹੀਂ ਨੱਬੇ ਕਿੱਲੇ ਹੋਣਗੇ ਜੀ।
ਇਹ ਜੀ ਅੱਗ ਦਾ ਪਤਾ ਨਹੀਂ ਲੱਗਿਆ ਕਿੱਥੋਂ ਪਈ ਹੈ ਜੀ, ਤੇ ਜਦੋਂ ਅਸੀਂ fire brigade ਨੂੰ ਫੋਨ ਕੀਤਾ, ਗੱਡੀਆਂ ਉਦੋਂ ਨੂੰ ਪਹੁੰਚੀਆਂ ਸੀ। ਉਦੋਂ ਪਹਿਲਾਂ ਅਸੀਂ ਕਾਬੂ ਕਰ ਲਿਆ ਸੀਗਾ ਜੀ ਅੱਗ ਤੇ, ਬਾਅਦ ਦੇ ਵਿੱਚ ਗੱਡੀਆਂ ਪਹੁੰਚੀਆਂ ਜੀ।
ਹਾਂਜੀ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਕਣਕ ਦਾ?
ਯਾਨੀ ਕਿ ਸੱਠ ਸੱਤਰ ਕਿੱਲਿਆਂ ਦੇ ਵਿੱਚ ਵਿੱਚ ਦੀ ਹੋ ਗਿਆ ਜੀ ਨੁਕਸਾਨ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ?
ਮੰਗ ਇਹੀ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਮਿਲਣਾ ਚਾਹੀਦਾ ਜੀ। ਕਣਕ ਹਜੇ ਤੱਕ ਕੋਈ ਵੀ ਨਹੀਂ ਵੱਢੀ ਸੀ ਜਮਾਂ ਹੋਈ ਇੱਥੇ।
ਕਿਹੜੇ ਪਿੰਡ ਦੇ ਵਾਹਨ ਹੈ ਜੀ ਇਹ?
ਇਹ ਤਾਮਕੋਟ ਦੇ ਜੀ, ਭੁੰਦੜ ਚ ਪੈਂਦੇ ਆ ਜੀ ਇਹ।
ਭੁੰਦੜ ਦਾ ਏਰੀਆ। ਇਹ ਵਾਹਨ ਠੇਕੇ ਤੇ ਲਏ ਹੋਏ ਸੀ ਕਿ ਆਪਣੇ ਸੀ ਆਪਦੇ?
ਏਰੀਆ ਕੁਛ ਠੇਕੇ ਤੇ ਵੀ ਸੀਗਾ ਜੀ, ਕੁਛ ਆਪਣੇ।
ਅੱਗ ਤਾਂ ਜੀ ਅਸੀਂ ਪਿੰਡ ਸੀਗੇ, ਸਾਨੂੰ ਇੱਥੋਂ ਖੇਤੋਂ ਫੋਨ ਗਿਆ, ਕਹਿੰਦੇ ਵੀ ਆਪਣੇ ਵਾਹਣਾਂ 'ਚ ਅੱਗ ਆ ਗਈ ਵੀ ਤੁਸੀਂ ਵਗ ਜਾਓ। ਫਿਰ ਅਸੀਂ ਟਰੈਕਟਰ ਲੈ ਕੇ ਭੱਜੇ ਜੀ। ਟਰੈਕਟਰਾਂ ਨਾਲ ਵਜਾਈ ਜੀ, ਬੰਦੇ ਆ ਗਏ ਸੀ, ਫਿਰ fire brigade ਵੀ ਆ ਗਈ ਸੀ ਤੇ ਯਾਨੀ ਬੰਦੇ ਬਹੁਤ, ਸਾਰਾ ਪਿੰਡ ਨਗਰ ਹੀ ਆ ਗਿਆ ਸੀ ਦੋਨਾਂ ਤਿੰਨਾਂ ਪਿੰਡਾਂ ਦਾ ਜੀ। ਇੱਥੇ ਇਕੱਠ ਹੀ ਬਹੁਤ ਸੀਗਾ।
ਕਿੰਨਾ ਕੁ ਨੁਕਸਾਨ ਹੈ?
ਤਾਂ ਨੁਕਸਾਨ ਤਾਂ ਜੀ ਡੇਢ ਸੌ ਏਕੜ ਦਾ ਹੈ। ਪੰਜਾਹ ਸੌ ਕੁ ਕਿੱਲਾ ਸਮਝ ਲਾ ਗਾਹੜ ਦਾ ਜੀ, ਪੰਜਾਹ ਕਿੱਲੇ ਕਣਕ ਦੇ ਜੀ। ਲੋਕਾਂ ਕੋਲੇ ਸੱਠ ਸੱਠ ਹਜ਼ਾਰ ਰੁਪਏ ਨੂੰ ਠੇਕੇ ਤੇ ਜੀ। ਗਰੀਬ ਬੰਦੇ ਨੇ ਵਿਚਾਰੇ, ਕਿਸੇ ਕੋਲੇ ਆਪਦਾ ਕਿੱਲਾ, ਕਿਸੇ ਕੋਲੇ ਡੂਢ ਹੈ। ਇੰਨੇ ਇੰਨੇ ਕੁ ਵਾਹਣ ਵਾਲੇ ਬੰਦਿਆਂ ਦੀ ਕਣਕ ਮੱਚੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਸਰਕਾਰ ਉਹਨਾਂ ਨੂੰ ਪੂਰੇ ਦਾ ਪੂਰਾ ਮੁਆਵਜ਼ਾ ਦੇਵੇ ਜੀ। ਇਹ ਨਹੀਂ ਜਿਵੇਂ ਹੁਣ ਕਣਕ ਉਹਦਾ ਨੁਕਸਾਨ ਪੰਜਾਹ ਹਜ਼ਾਰ ਦਾ ਹੋਇਆ ਜੀ, ਦਸ ਹਜ਼ਾਰ ਰੁਪਇਆ ਦੇ ਕੇ ਸਾਰਨਗੇ, ਉਹਦੇ ਨਾਲ ਫਿਰ ਗਰੀਬ ਦਾ ਵਿਚਾਰੇ ਦਾ ਕੀ ਹੋਊਗਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ। ਇਹ ਜਿਹੜੀ ਅੱਗ ਮਿਲੀ ਹੈ ਸਾਨੂੰ ਅੱਜ, ਇਹ ਸਾਨੂੰ ਕੋਈ ਤਕਰੀਬਨ ਸਵਾ ਕੁ ਬਾਰਾਂ ਵਜੇ ਕਾਲ ਆਈ ਹੈ ਵੀ ਪਿੰਡ ਤਾਮਕੋਟ ਤੇ ਭੁੰਦੜ ਦੇ ਏਰੀਏ ਦੇ ਵਿੱਚ ਕਣਕ ਨੂੰ, ਜਿਹੜੀ ਖੜੀ ਕਣਕ ਨੂੰ ਅੱਗ ਲੱਗ ਗਈ ਹੈ ਤੇ ਅਸੀਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ।
ਹਾਂਜੀ ਹਾਂਜੀ,
ਅੱਗ ਲੱਗਣ ਕਾਰਨ ਨੁਕਸਾਨ ਕਾਫੀ ਹੋ ਗਿਆ। ਹਜੇ ਨੁਕਸਾਨ ਪਤਾ ਲਗਾਇਆ ਜਾ ਰਿਹਾ, ਫਾਰਮਰ ਤੋਂ ਪਤਾ ਲੱਗੇਗਾ ਨੁਕਸਾਨ ਇਹਨਾਂ ਦਾ ਕਿੰਨਾ ਹੋਇਆ। ਬਾਕੀ ਇਹ ਤਕਰੀਬਨ ਲਗਭਗ ਇਹਨਾਂ ਦੇ ਕਹਿਣ ਦੇ ਅਨੁਸਾਰ ਸੌ ਕਿੱਲੇ ਦੇ ਕਰੀਬ ਜਿਹੜਾ ਹੋਇਆ ਨੁਕਸਾਨ ਇਹਨਾਂ ਦਾ।
ਸੋ ਇਹਨਾਂ ਕਿਸਾਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਉਹਨਾਂ ਨਾਲ ਇਹ ਭਾਣਾ ਆਖਰ ਕਿਵੇਂ ਵਰਤ ਗਿਆ ਤੇ ਹੁਣ ਇਹ ਪੀੜਤ ਕਿਸਾਨ ਬਸ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ ਤਾਂ ਜੋ ਉਹਨਾਂ ਨੂੰ ਉਹਨਾਂ ਦੀ ਤਬਾਹ ਹੋਈ ਫਸਲ ਦਾ ਕੁਝ ਮੁਆਵਜ਼ਾ ਮਿਲ ਸਕੇ। ਮਲੌਟ ਤੋਂ ਚੇਤਨ ਭੂਰਾ ਤੇ Barnala ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।